ਚੱਲ ਰਿਹਾ ਖੇਡ kabaddi ਦੇ ਵਿੱਚ। ਮੈਂ ਬੋਲਣਾ ਤੇ ਨਹੀਂ ਸੀਗਾ, ਪਰ ਮੈਂ ਬੇਨਤੀ ਕਰਦਾ, ਆਹ ਬੰਦੇ ਨੇ ਵੀ kabaddi ਖੇਡੀ ਹੈ ਔਰ ਬਹੁਤ ਸਾਰੇ ਲੋਕ ਟਿੱਪਣੀਆਂ ਕਰਦੇ ਆ। ਮੈਂ ਦੋਨੋਂ ਧਿਰਾਂ ਨੂੰ ਬੇਨਤੀ ਕਰਦਾ, ਜਿਹੜਾ ਅੱਜ ਵਿਵਾਦ ਚੱਲ ਰਿਹਾ ਹੈ, ਹੱਥ ਬੰਨ੍ਹ ਕੇ ਆ ਝੋਲੀ ਅੱਡ ਕੇ ਬੇਨਤੀ ਕਰਦੇ ਆ ਵੀ ਖੇਡ kabaddi ਦੇ ਵਿੱਚ ਬਹੁਤ ਸਾਰੇ ਪਲੇਅਰਾਂ ਨੇ ਬੜੀ ਸਾਫ਼ ਸੁਥਰੀ kabaddi ਖੇਡੀ ਹੈ। ਅਸੀਂ ਇਹ ਵੀ ਗੱਲ ਮੰਨਦੇ ਹਾਂ ਵੀ ਬਹੁਤ ਸਾਰੀਆਂ ਊਣਤਾਈਆਂ ਹੈਗੀਆਂ kabaddi ਦੇ ਵਿੱਚ, ਪਰ ਇਹਨੂੰ ਬੰਦ ਕਰਾਉਣ ਦੇ ਰਾਹ ਨਾ ਪਾਓ ਮੇਰੇ ਵੀਰੋ। ਆਪਾਂ ਇਹਦੇ ਕੋਈ ਸਾਰਥਿਕ ਹੱਲ ਕੱਢੀਏ, ਆਪਾਂ ਇਹਨੂੰ ਅੱਗੇ ਲੈ ਕੇ ਜਾਈਏ ਤਾਂ ਕਿ ਜਿਹੜੇ ਨਵੇਂ ਮੁੰਡਿਆਂ ਨੇ ਸੁਪਨੇ ਲਏ ਹੋਏ ਆ ਮੇਰੇ ਪੰਜਾਬੀ ਵੀਰੋ, ਉਹਨਾਂ ਦੇ ਸੁਪਨੇ ਟੁੱਟਣ ਨਾ। ਆ ਜਿਹੜੇ ਜਾਲ ਵਾਲੇ ਤੋਂ ਲੈ ਕੇ, ਕਲੀ ਵਾਲੇ ਤੋਂ ਲੈ ਕੇ, ਪਤਾ ਨਹੀਂ ਰੇਹੜੀਆਂ ਵਾਲੇ ਕਿੰਨੇ ਬਾਹਰ ਆ ਕੇ ਖੜਦੇ ਆ, ਪਤਾ ਨਹੀਂ ਕਿੰਨੇ ਘਰਾਂ ਦੇ ਚੁੱਲ੍ਹੇ ਤਪਦੇ ਆ, ਪਤਾ ਨਹੀਂ ਕਿੰਨੀਆਂ ਕੁ ਉਮੀਦਾਂ ਬੰਦਿਆਂ ਨੇ ਲਾਈਆਂ ਹੁੰਦੀਆਂ ਕਿ ਯਾਰ ਸੀਜ਼ਨ ਆਊਗਾ, ਚਾਰ ਪੈਸੇ ਆਉਣਗੇ, ਕਿਸੇ ਨੇ ਬਾਪ ਦਾ ਕਰਜ਼ਾ ਲਾਹੁਣਾ, ਕਿਸੇ ਨੇ ਭੈਣ ਦਾ ਵਿਆਹ ਕਰਨਾ, ਕਿਸੇ ਨੇ ਘਰ ਬਣਾਉਣਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਕੁਝ ਕਰਨਾ, ਕਿਸੇ ਨੇ ਹਰ ਇੱਕ ਉਹਦੇ ਬੱਚੇ ਵੀ ਪੜ੍ਹਾਉਣੇ ਆ। ਸੋ ਮੇਰੀ ਇਹ ਬੇਨਤੀ ਹੈ, ਦੋਨਾਂ ਧਿਰਾਂ ਨੂੰ ਮੈਂ ਬੇਨਤੀ ਕਰਦਾ ਇੱਕ ਸਾਂਝਾ ਤੌਰ ਤੇ ਵੀ ਮੇਰੇ ਵੀਰੋ, ਬੰਦ ਕਰ ਦਈਏ ਇਸ ਵਿਵਾਦ ਨੂੰ, ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰੀਏ ਖੇਡ kabaddi ਦੇ ਲਈ ਔਰ ਪੰਜਾਬ ਪੰਜਾਬੀਅਤ ਦੇ ਲਈ। ਇੰਨੀ ਕੁ ਮੇਰੀ ਬੇਨਤੀ।